ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਾਂ ਸਿਵਲ ਸਰਵਿਸ ਦੀ ਕਹਾਣੀ ਦੁਹਰਾਵਾਂਗੇ। ਸੱਕਤਰ ਸਿੰਘ ਬੱਲ ਸਾਡੇ ਅੱਜ ਮਹਿਮਾਨ ਹੋਣਗੇ, ਜਿਨ੍ਹਾਂ ਦਾ ਪਿੰਡ ਹੈ ਸਠਿਆਲਾ। ਸਠਿਆਲਾ ਅੰਮ੍ਰਿਤਸਰ ਡਿਸਟ੍ਰਿਕਟ ਦਾ ਪਿੰਡ ਹੈ, ਵੱਡਾ ਪਿੰਡ ਹੈ, ਕਾਫੀ ਪੰਚਾਇਤਾਂ ਵਾਲਾ ਪਿੰਡ ਹੈ। ਤੇ ਇੱਕ ਵੱਡੀ ਗੱਲ ਇਹ ਹੈ ਕਿ ਇੱਥੇ ਐਜੂਕੇਸ਼ਨ ਦਾ ਵਹਾਅ ਪਹਿਲਾਂ ਸੀਗਾ, ਸਕੂਲ ਵੀ ਸੀ ਤੇ ਕਾਲਜ ਵੀ ਸੀਗਾ। ਦੋ ਹਜ਼ਾਰ ਬਾਰਾਂ ਬੈਚ ਦੇ PCS ਅਫਸਰ ਨੇ, ਅੱਠ ਇਹਨਾਂ ਦਾ ਰੈਂਕ ਹੈ। ਬਿਲਕੁਲ ਜਿਹੜਾ ਪੇਂਡੂ ਢੰਗ ਤਰੀਕੇ ਨਾਲ ਉੱਥੋਂ ਦੀ ਲੰਘ ਕੇ ਆਏ ਹੈ। ਬਹੁਤ ਸਾਰੀਆਂ ਸਟੇਟਾਂ ਦਾ ਇਹਨਾਂ ਨੇ ਬਹੁਤ ਸਾਰੇ ਐਗਜ਼ਾਮ ਦਿੱਤੇ ਆ, ਕਈ ਸਟੇਟਾਂ ਦੇ, ਉਹਨਾਂ 'ਚ ਵੀ ਇਹਨਾਂ ਨੇ ਕਾਫੀ ਛੜੱਪਾ ਮਾਰ ਕੇ ਦੂਰ ਤੱਕ ਗਏ ਨੇ। ਯੂਪੀਐਸਸੀ ਨਾਲ ਵੀ ਦੋ ਦੋ ਹੱਥ ਕੀਤੇ ਹੈ। ਸਾਦਗੀ ਤੇ ਸਾਦੇ ਲਹਿਜੇ ਦੇ ਨਾਲ ਚੱਲ ਕੇ ਇੱਥੋਂ ਤੱਕ ਆਏ ਹੈ। ਤਾਂ ਇਹ ਸਾਰੇ ਤਜਰਬੇ ਉਹਨਾਂ ਤੋਂ ਜਾਣਾਂਗੇ ਤੇ ਨਾਲ ਹੀ ਐਗਜ਼ਾਮ ਦਾ ਤਜਰਬਾ ਜ਼ਰੂਰ ਜਾਣਾਂਗੇ, ਜਿਹੜਾ ਸਾਡੀ ਨੌਜਵਾਨ ਪੀੜ੍ਹੀ ਨੇ ਦੇ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜ਼ਰੂਰ ਅਫਸਰ ਬਣਨ ਤੇ ਸਾਡੇ ਸਟੇਟ ਦਾ, ਹੋਰ ਸਟੇਟਾਂ 'ਚ ਵੀ ਤੇ ਦੇਸ਼ ਦੇ ਬਾਹਰਲੇ ਮੁਲਕਾਂ 'ਚ ਵੀ ਸਾਡਾ ਜਿਹੜਾ ਨਾਮ ਹੈ ਉਹ ਰੌਸ਼ਨ ਹੋਵੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਮਿਲ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਿਲਕੁਲ ਠੀਕ ਠਾਕ।
ਮੈਨੂੰ ਤਾਂ ਇਹ ਦੱਸੋ ਪਹਿਲਾਂ, ਤੁਹਾਡੇ ਨਾਂ ਦੀ ਕਿਵੇਂ ਖਾਸੀਅਤ ਬਣੀ? ਇਹ ਨਾਂ ਕਿਹਨੇ ਰੱਖਿਆ ਤੁਹਾਡਾ?
ਆ ਹਾਂਜੀ, ਮੇਰਾ ਨਾਮ ਸੱਕਤਰ ਸਿੰਘ ਬੱਲ ਹੈ ਜੀ, ਔਰ ਇਹ ਮੇਰਾ ਨਾਮ ਮੇਰੇ ਸਵਰਗਵਾਸੀ ਦਾਦਾ ਜੀ ਨੇ ਰੱਖਿਆ ਸੀ।
ਵੈਸੇ ਪਿੰਡਾਂ ਵਾਲੇ ਦਾਦੇ ਹੀ ਨਾਂ ਰੱਖਦੇ ਹੁੰਦੇ ਆ,
ਬਿਲਕੁਲ।
ਤੇ ਇਹ ਇੱਕ ਵੱਖਰਾ ਤੇ ਨਿਵੇਕਲਾ ਨਾਂ ਹੈ।
ਹਾਂ, ਇਹ ਵੱਖਰਾ ਨਾਮ ਹੈ ਬਿਲਕੁਲ। ਕਈ ਵਾਰ ਸਾਡੇ ਸਰਕਲ ਦੇ ਵਿੱਚ ਇਹ ਗੱਲ ਚੱਲਦੀ ਵੀ ਹੈ ਕਿ ਇਹ ਨਾਮ ਦਾ ਮਤਲਬ ਕੀ ਹੈ।
ਜੀ ਜੀ
ਤਾਂ ਇਸ ਸਕੱਤਰ ਦਾ ਨਾਮ ਦਾ ਮਤਲਬ ਸੈਕਟਰੀ ਹੁੰਦਾ ਹੈ।
ਹਾਂਜੀ
ਤਾਂ ਮੈਂ ਐਕਸਪਲੇਨ ਕਰ ਦਿੰਦਾ ਹੁੰਦਾ ਜੀ।
ਜੀ। ਅ ਬਜ਼ੁਰਗਾਂ ਨੂੰ ਅੱਗੇ ਲੱਗਦਾ ਹੁੰਦਾ ਸੀ ਨਾ ਵੀ ਸਾਡੇ ਬੱਚੇ ਜਿਹੜੇ ਤੋਂ ਪ੍ਰਭਾਵਿਤ ਹੁੰਦੇ ਸੀ, ਤਾਂ ਉਹਨਾਂ ਚੀਜ਼ਾਂ ਨਾਲ ਆਪਦੇ ਬੱਚਿਆਂ ਦੇ ਨਾਂ ਜੋੜ ਕੇ ਉਹ ਰੱਖਦੇ ਸੀ
ਹਾਂ, ਮੇ ਬੀ ਇਹ ਕਾਰਨ ਹੋਏਗਾ ਕਿਉਂਕਿ ਉਹ ਸੂਬੇਦਾਰ ਰਿਟਾਇਰ ਹੋ ਕੇ ਆਏ ਸੀਗੇ ਆਰਮੀ ਤੋਂ, ਔਰ ਉਹਨਾਂ ਨੇ ਫਸਟ ਵਰਲਡ ਵਾਰ ਤੇ ਸੈਕਿੰਡ ਵਰਲਡ ਵਾਰ ਦੋਨੋਂ ਹੀ ਲੜੀਆਂ ਸੀਗੀਆਂ।
ਜੀ,
ਕਦੀ ਵਾਹ ਵਾਸਤਾ ਉਹਨਾਂ ਦਾ ਇਸ ਸਕੱਤਰ ਪੱਧਰ ਦੇ ਅਧਿਕਾਰੀਆਂ ਨਾਲ ਸ਼ਾਇਦ ਪਿਆ ਹੋਵੇ, ਇਹ ਵੀ ਇੱਕ ਕਾਰਨ ਹੋ ਸਕਦਾ।
ਤਾਂ ਕਰਕੇ। ਅੱਛਾ, ਹੁਣ ਆਪਾਂ ਪਿੰਡ ਦੀ ਗੱਲ ਕਰੀਏ ਤਾਂ ਜਿਹੜੀ ਤੁਹਾਡੀ ਸਕੂਲਿੰਗ ਤੇ ਕਾਲਜ ਜਾਣ ਵਾਲਾ ਜਿਹੜਾ ਸਬੱਬ ਬਣਿਆ, ਉਹ ਪਿੰਡ ਤੋਂ ਹੀ ਬਣਿਆ?
ਹਾਂ ਬਿਲਕੁਲ, ਮੈਂ ਇਸ ਲਈ ਥੋੜ੍ਹਾ ਲੱਕੀ ਹਾਂ ਕਿ ਮੇਰੇ ਪਿੰਡ ਦੇ ਵਿੱਚ ਹੀ ਸਕੂਲ ਸੀਗਾ, ਹਾਈ ਸਕੂਲ ਸੀਗਾ, ਅਤੇ ਮੇਰੇ ਪਿੰਡ ਦੇ ਵਿੱਚ ਹੀ ਸਰਕਾਰੀ ਕਾਲਜ ਸੀਗਾ।
ਜੀ। ਇਹ ਵੱਡੀ ਵੱਡੀ ਪ੍ਰਾਪਤੀ ਹੈ।
ਬਿਲਕੁਲ, ਇਹ ਸਾਡੇ ਇਲਾਕੇ ਲਈ ਬਹੁਤ ਵੱਡੀ ਪ੍ਰਾਪਤੀ ਵਾਲੀ ਗੱਲ ਹੈ ਕਿ ਮੇਰੇ ਵਰਗੇ ਬਹੁਤ ਸਾਰੇ ਹੋਰ ਜਿਹੜੇ ਨੌਜਵਾਨ ਸੀਗੇ ਉਸ ਕਾਲਜ ਦੀ ਬਦੌਲਤ ਪੜ੍ਹ ਕੇ ਜਿਹੜੇ ਨੇ ਉਹ ਲਾਈਫ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਨੇ ਉਹ ਅਹੁਦਿਆਂ 'ਤੇ ਪਹੁੰਚੇ ਨੇ।
ਹੂੰ ਹੂੰ ਜੀ। ਇਹ ਪਿੰਡ ਚੋਂ ਭਾਵੇਂ ਅਸੀਂ ਐਜੂਕੇਸ਼ਨ ਦਾ ਤੁਹਾਡੇ ਸੋਰਸ ਸੀਗੇ, ਪਰ ਕਦੇ ਸਿਵਲ ਸਰਵੈਂਟ ਬਣਨ ਵਾਲਾ ਜਿਹੜਾ ਤਰੀਕਾ ਜਾਂ ਉੱਧਰ ਨੂੰ ਤੁਰਨ ਵਾਲਾ ਰਾਹ ਹੈ ਜਿਹੜਾ, ਇਹ ਕਿਵੇਂ ਬਣਿਆ?
ਵੈਸੇ ਤਾਂ ਜਦ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ ਤਾਂ ਮੇਰੇ ਅਧਿਆਪਕ ਜਿਹੜੇ ਸੀਗੇ ਉਹ ਮੈਡਮ ਗੁਰਨਾਮ ਕੌਰ ਸੀਗੇ।
ਹਾਂਜੀ,
ਤਾਂ ਉਹ ਹਮੇਸ਼ਾ ਹੀ ਮੇਰੇ ਪੇਰੈਂਟਸ ਨੂੰ ਇਹ ਕਹਿੰਦੇ ਹੁੰਦੇ ਸੀਗੇ ਕਿ ਇਹ ਬੱਚਾ ਬੜੀ ਤੀਖਣ ਬੁੱਧੀ ਵਾਲਾ ਹੈਗਾ, ਤਾਂ ਇਹ ਅੱਗੇ ਜਾਏਗਾ, ਤਾਂ ਇਸ ਨੂੰ ਤੁਸੀਂ ਪੜ੍ਹਾਈ ਇਹਦੀ ਮੁਕੰਮਲ ਜ਼ਰੂਰ ਕਰਵਾਇਓ। ਪਰ ਸਹੀ ਸਬੱਬ ਜਿਹੜਾ ਇਸ ਗੱਲ ਦਾ ਬਣਦਾ ਜਦ ਮੈਂ ਕਾਲਜ ਦੇ ਵਿੱਚ ਆਉਂਦਾ ਹੈਗਾ, ਤਾਂ ਕਾਲਜ ਦੇ ਵਿੱਚ ਇੱਕ ਦੋ ਇਸ ਤਰ੍ਹਾਂ ਦੇ ਵਾਕਿਏ ਹੁੰਦੇ ਨੇ ਜਿਹਦੇ ਨਾਲ ਮੈਨੂੰ ਜਿਹੜਾ ਸੀਗਾ ਆਪਣਾ ਜਿਹੜੀ ਦਿਸ਼ਾ ਮੈਂ ਲੈਣੀ ਆ ਆਪਣੇ ਕੈਰੀਅਰ ਦੇ ਵਿੱਚ, ਉਹ ਮੈਨੂੰ ਦਿਸਣੀ ਸ਼ੁਰੂ ਹੋ ਗਈ।
ਇਹ ਵਾਕਿਆ ਕੋਈ ਸ਼ੇਅਰ ਕਰਨਾ ਚਾਹੋ?
ਹਾਂ ਬਿਲਕੁਲ। ਇੱਕ ਤਾਂ ਕਿਉਂਕਿ ਉਹ ਕਾਲੇ ਦੌਰ ਦਾ ਸਮਾਂ ਸੀਗਾ ਪੰਜਾਬ ਦਾ, ਉੱਨੀ ਸੌ ਬਾਨਵੇਂ ਤਰਾਨਵੇਂ ਦੀ ਗੱਲ ਹੈ। ਮੈਂ ਕਾਲਜ ਪੜ੍ਹਦਾ ਸੀ ਅਤੇ ਕਾਲਜ ਦੇ ਵਿੱਚ ਪੁਲਿਸ ਆਫਿਸਰ ਜਿਹੜੇ ਸੀਗੇ, ਡੀ I ਜੀ ਔਰ ਐਸ ਐਸ ਪੀ ਅੰਮ੍ਰਿਤਸਰ, ਉਹਨਾਂ ਵੱਲੋਂ ਨੌਜਵਾਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਦੇ ਲਈ ਕਾਲਜ ਦੇ ਵਿੱਚ ਇੱਕ ਸਮਾਗਮ ਕੀਤਾ ਗਿਆ ਅਤੇ ਉਹ ਦੋਨੋਂ ਆਫਿਸਰਸ ਨੇ ਦੱਸਿਆ ਕਿ ਅਸੀਂ ਪੁਲਿਸ ਆਫਿਸਰ ਬਣਨ ਤੋਂ ਪਹਿਲਾਂ ਅਸੀਂ ਪ੍ਰੋਫੈਸਰ ਸੀਗੇ, ਡੀ ਆਰ ਭੱਟੀ ਸਾਹਿਬ ਸੀਗੇ ਅਤੇ ਪਰਮਜੀਤ ਸਿੰਘ ਗਿੱਲ ਸਾਹਿਬ ਸੀਗੇ।
ਅੱਛਾ ਜੀ,
ਤਾਂ ਉਹ ਉਸ ਸਮੇਂ ਫਿਰ ਮੈਂ ਆਪਣੇ ਜਿਹੜੇ ਕਾਲਜ ਪ੍ਰੋਫੈਸਰ ਸੀਗੇ, ਪ੍ਰੋਫੈਸਰ ਸ਼ਰਮਾ, ਉਹ ਸਾਡੇ ਬੜੇ ਹੀ ਉੱਥੇ ਫੇਮਸ ਪ੍ਰੋਫੈਸਰ ਨੇ, ਜਿਹੜੇ ਕਿ ਬਹੁਤ ਸਾਰੇ ਸਾਡੇ ਇਲਾਕੇ ਦੇ ਬੱਚਿਆਂ ਨੂੰ ਉਹਨਾਂ ਨੇ ਚੇਟਕ ਲਗਾਈ ਪੜ੍ਹਨ ਦੀ। ਅਤੇ ਮੈਂ ਉਹਨਾਂ ਨੂੰ ਜਦ ਇਹ ਸਵਾਲ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਤੂੰ ਵੀ ਬਣ ਸਕਦਾ ਹੈਗਾ। ਤਾਂ ਮੈਨੂੰ ਇਹ ਗੱਲ ਬੜੀ ਹੈਰਾਨੀ ਵਾਲੀ ਸੀਗੀ ਕਿ ਇੱਕ ਸਿਪਾਹੀ ਭਰਤੀ ਹੋ ਕੇ ਤਾਂ ਆਫਿਸਰ ਤੱਕ ਜਾ ਸਕਦਾ ਹੈਗਾ, ਪਰ ਸਿੱਧਾ ਆਫਿਸਰ ਵੀ ਬਣਿਆ ਜਾ ਸਕਦਾ ਹੈਗਾ।
ਅੱਛਾ ਜੀ।
ਅਤੇ ਇਹ ਪਲੱਸ ਵਨ ਦੇ ਵਿੱਚ ਮੈਨੂੰ ਜਦ ਦੱਸਿਆ ਕਿ I S, P C S, I P S ਤੁਸੀਂ ਇੱਕ ਪ੍ਰੀਖਿਆ ਪਾਸ ਕਰਕੇ ਬਣ ਸਕਦੇ ਹੋ, ਤਾਂ ਕਿਤੇ ਨਾ ਕਿਤੇ ਫਿਰ ਉਹ ਜਿਹੜੀ ਸੀਗੀ ਉਹ ਚਿਣਗ ਸੀ ਮੇਰੇ ਮਨ ਦੇ ਵਿੱਚ, ਉਹ ਮੁੜ ਗਈ ਜੀ।
ਜਦੋਂ ਗ੍ਰੈਜੂਏਸ਼ਨ ਕੀਤੀ, ਗ੍ਰੈਜੂਏਸ਼ਨ ਤੋਂ ਪਹਿਲਾਂ ਪਤਾ ਲੱਗ ਗਿਆ ਸੀ ਵੀ ਤਿਆਰੀ ਕਿਵੇਂ ਕਰਨੀ ਹੈ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਪਤਾ ਲੱਗਿਆ, ਤੇ ਤਿਆਰੀ ਕਿਵੇਂ ਕੀਤੀ?
ਜੇਕਰ U P S C P P S C ਦੀ ਗੱਲ ਕਰੀਏ ਤਾਂ ਇਹ ਤਾਂ ਬਾਅਦ 'ਚ ਹੀ ਪਤਾ ਲੱਗਾ, ਪਰ ਇੰਨਾ ਪਤਾ ਪਹਿਲਾਂ ਹੀ ਲੱਗ ਗਿਆ ਸੀਗਾ ਕਿ ਪੀ ਸੀ ਐਸ ਜਾਂ I S ਬਣਨਾ ਹੈਗਾ, ਉਹਦਾ ਐਗਜ਼ਾਮ ਕੀ ਹੋਏਗਾ।
ਹੂੰ ਹੂੰ
ਉਹ ਫਿਰ ਜਿਵੇਂ ਅੱਗੇ ਕਾਲਜ ਕੀਤਾ, ਉਸ ਤੋਂ ਬਾਅਦ ਮੈਂ ਯੂਨੀਵਰਸਿਟੀ ਗਿਆ, ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ। ਤਾਂ ਉਹਨਾਂ ਸਮਿਆਂ ਦੇ ਦੌਰਾਨ ਫਿਰ ਮੈਂ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਮੇਰੇ ਧਿਆਨ 'ਚ ਆਈਆਂ, ਮੇਰੇ ਅਧਿਆਪਕ ਨੇ ਮੈਨੂੰ ਦੱਸੀਆਂ। ਤਾਂ ਉਸ ਸਮੇਂ ਇੱਕ ਮੈਗਜ਼ੀਨ ਚੱਲਦਾ ਹੁੰਦਾ ਸੀ C S R, competition success review. ਤਾਂ ਉਹ ਮੇਰੇ ਕਾਲਜ ਦੀ ਲਾਇਬ੍ਰੇਰੀ ਦੇ ਵਿੱਚ ਮੇਰੇ ਪ੍ਰੋਫੈਸਰ ਸ਼ਰਮਾ ਜੀ ਨੇ ਮੈਨੂੰ ਦਿੱਤਾ, ਪੜ੍ਹਨ ਲਈ ਦਿੱਤਾ। ਤਾਂ ਉੱਥੇ ਫਿਰ ਮੈਂ ਇਕਬਾਲ ਧਾਲੀਵਾਲ ਨਾਮ ਦਾ ਇੱਕ ਆਫਿਸਰ ਸੀਗਾ ਉਸ ਸਮੇਂ ਨਾਈਨਟੀ ਸਿਕਸ ਬੈਚ ਦੇ ਵਿੱਚ ਟੌਪਰ ਸੀਗਾ, ਤਾਂ ਉਹਦੀ ਇੰਟਰਵਿਊ ਪੜ੍ਹੀ। ਤਾਂ ਉਸ ਸਮੇਂ ਫਿਰ ਮੈਨੂੰ ਉਹਦੀ ਇੰਟਰਵਿਊ ਪੜ੍ਹ ਕੇ ਪਤਾ ਚੱਲਿਆ ਕਿ ਤੁਸੀਂ ਪੜ੍ਹਾਈ ਕਰਕੇ ਕੁਝ ਸਮਾਂ ਤਿਆਰੀ ਕਰਕੇ ਤਾਂ ਤੁਸੀਂ ਐਗਜ਼ਾਮ ਦੇ ਸਕਦੇ ਹੋ, ਕਿਹੜਾ ਐਗਜ਼ਾਮ ਆ, ਕਿੱਥੇ ਦੇਣਾ, ਕਿਵੇਂ ਦੇਣਾ, ਉਹਦੇ ਕਿਹੜੀ ਕਿਹੜੀਆਂ ਸਟੇਜਸ ਹੁੰਦੀਆਂ ਨੇ। ਫਿਰ ਮੈਨੂੰ ਹੌਲੀ ਹੌਲੀ ਉੱਥੋਂ ਕਲੀਅਰ ਹੋਣਾ ਸ਼ੁਰੂ ਹੋ ਗਿਆ।
ਬੱਲ ਸਾਹਿਬ, ਜਦੋਂ ਬੰਦਾ ਗ੍ਰੈਜੂਏਟ ਹੋ ਜਾਂਦਾ ਹੈ, ਉਹਨੂੰ ਚਾਅ ਵੀ ਬੜੇ ਹੁੰਦੇ ਆ, ਉਦੋਂ ਜਵਾਨੀ 'ਚ ਜੋਸ਼ ਵੀ ਬੜਾ ਹੁੰਦਾ ਹੈ। ਰਾਹ ਕਈ ਵਾਰੀ ਅਸੀਂ ਪਿੰਡਾਂ 'ਚ ਉੱਠ ਕੇ ਆਏ ਹੁੰਦੇ ਹਾਂ, ਰਾਹ ਪਤਾ ਹੀ ਨਹੀਂ ਹੁੰਦੇ। ਤਿਆਰੀ ਪੀਸੀਐਸ ਦੀ ਕਿਵੇਂ ਕੀਤੀ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਮੈਂ I A S ਦੀ ਤਿਆਰੀ ਜਿਹੜੀ ਸੀਗੀ ਉਹ ਮੇਰੇ ਮਨ 'ਚ ਆ ਗਈ ਸੀ, ਮੈਂ ਤਿਆਰੀ ਕਰਨੀ ਹੈਗੀ ਆ। ਪਰ ਜਿਵੇਂ ਕਿ ਪੇਂਡੂ ਬੈਕਗਰਾਉਂਡ ਸੀਗੀ, ਇਸ ਕਰਕੇ ਮੈਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਕਿੱਤਾ ਮੁਖੀ ਡਿਗਰੀ ਕਰਕੇ ਆਪਣੇ ਆਪ ਨੂੰ ਸਿਕਿਉਰ ਕਰਨਾ ਚਾਹੁੰਦਾ ਸੀਗਾ। ਤਾਂ ਤਿਆਰੀ ਮੇਰੀ ਨਾਲ ਦੀ ਨਾਲ ਚੱਲਦੀ ਰਹੀ। ਯੂਨੀਵਰਸਿਟੀ ਤੋਂ M S C honours school economics ਕਰਨ ਤੋਂ ਬਾਅਦ ਫਿਰ ਮੈਂ ਇੱਕ ਬੀ ਐਡ ਦੀ ਡਿਗਰੀ ਹੁੰਦੀ ਹੈ ਟੀਚਰ ਦੇ ਲਈ, ਉਹ ਪਾਸ ਕੀਤੀ ਅਤੇ ਨਾਲ ਹੀ ਮੈਂ ਯੂ ਜੀ ਸੀ ਦਾ ਇੱਕ ਟੈਸਟ ਕਾਲਜ ਲੈਕਚਰਰ ਦਾ ਕਲੀਅਰ ਕਰਕੇ ਮੈਂ ਕਾਲਜ ਦੇ ਵਿੱਚ ਲੈਕਚਰਰ ਲੱਗ ਗਿਆ।
ਅੱਛਾ, ਲੱਗ ਗਏ ਸੀ।
ਯੈਸ, ਮੈਂ ਕਾਲਜ ਦੇ ਵਿੱਚ ਦੋ ਹਜ਼ਾਰ ਦੇ ਵਿੱਚ ਗਵਰਨਮੈਂਟ ਕਾਲਜ ਕਪੂਰਥਲਾ ਵਿੱਚ ਇਕਨੋਮਿਕਸ ਦਾ ਲੈਕਚਰਰ ਲੱਗ ਗਿਆ।
ਅੱਛਾ ਜੀ,
ਤਾਂ ਉਹ ਇਕਨੋਮਿਕਸ ਦੇ ਲੈਕਚਰਰ ਦੇ ਦੌਰਾਨ ਮੈਨੂੰ ਇੱਕਦਮ ਜਿਵੇਂ ਕਿ ਤੇਈ ਸਾਲ ਦਾ ਇੱਕ ਨੌਜਵਾਨ ਲੜਕਾ, ਕੱਲ੍ਹ ਤੱਕ ਤਾਂ ਉਹ ਕਲਾਸ ਵਿੱਚ ਬੈਠ ਰਿਹਾ ਅਤੇ ਅਗਲੇ ਦਿਨ ਉਹ ਡਾਇਸ ਦੇ ਦੂਸਰੀ ਤਰਫ ਜਾ ਕੇ ਪ੍ਰੋਫੈਸਰ ਬਣ ਗਿਆ।
ਪ੍ਰੋਫੈਸਰ ਲੈਕਚਰਰ ਲੱਗ ਗਿਆ। ਹਾਂਜੀ।
ਤਾਂ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਹੋਣ ਲੱਗ ਪਈ। ਬਟ ਮੈਂ ਆਪਣੇ ਨਿਸ਼ਾਨੇ ਨੂੰ ਜਿਹੜਾ ਛੱਡਿਆ ਨਹੀਂ। ਉੱਥੇ ਵੀ ਮੇਰੀਆਂ ਕਿਤਾਬਾਂ, ਮੇਰੀ ਤਿਆਰੀ ਨਾਲ ਨਾਲ ਆਉਣ ਦੇ ਜ
ਇੱਕ ਮਨ 'ਚ ਨਹੀਂ ਆਇਆ, ਘਰਦਿਆਂ ਨੇ ਕਿਹਾ ਵੀ ਯਾਰ ਨੌਕਰੀ ਮਿਲ ਗਈ ਹੈ, ਕਿਉਂ ਪੰਗੇ ਲਈ ਜਾਂਦੇ?
ਦੇਖੋ, ਘਰਦਿਆਂ ਦਾ ਇਹ ਹੈ ਕਿ ਮੇਰਾ ਕਿਉਂਕਿ ਪੇਂਡੂ ਪਿਛੋਕੜ ਆ, ਪੇਰੈਂਟਸ ਮੇਰੇ ਲਗਭਗ ਨਾਂ ਦੇ ਆਸ-ਪਾਸ ਪੜ੍ਹੇ ਲਿਖੇ ਨੇ। ਉਹਨਾਂ ਦੀ ਸਭ ਤੋਂ ਵੱਡੀ ਇਹੀ ਸਪੋਰਟ ਸੀਗੀ ਕਿ ਕਾਕਾ ਤੂੰ ਜੋ ਕਰਨਾ ਚਾਹੁੰਦਾ ਹੈਗਾ ਤੂੰ ਕਰ ਲਾ, ਸਾਡੀ ਤੇਰੇ ਨਾਲ ਸਪੋਰਟ ਆ। ਜੋ ਚੂਜ਼ ਕਰਨਾ ਹੈਗਾ ਤੂੰ ਆਪ ਡਿਸਾਈਡ ਕਰ ਲਾ ਜਾਂ ਆਪਣੇ ਅਧਿਆਪਕਾਂ ਤੋਂ ਪੁੱਛ ਲਾ। ਤਾਂ ਉਹ ਹਮੇਸ਼ਾ ਕਦੀ ਵੀ ਮੇਰੇ ਲਈ ਉਹ ਰਾਹ ਦਾ ਰੋੜਾ ਨਹੀਂ ਬਣੇ। ਉਹ ਜੇਕਰ ਮੈਂ ਕਰ ਰਿਹਾ ਹੈਗਾ, ਉਸ ਤੋਂ ਅੱਗੇ ਕੁਝ ਕਰਨਾ ਚਾਹੁੰਦਾ, ਤਾਂ ਉਹਨਾਂ ਨੇ ਹਮੇਸ਼ਾ ਹੀ ਮੇਰੀ ਸਪੋਰਟ ਕੀਤੀ। ਤਾਂ ਮੈਂ ਫਿਰ ਇਸ ਤਰੀਕੇ ਨਾਲ ਲੱਗਾ ਰਿਹਾ।
ਜੀ, ਤਿਆਰੀ ਕਿਵੇਂ ਰਹੀ? ਲੈਕਚਰ ਵੀ ਦੇਣੇ, ਪੜ੍ਹਾਉਣਾ ਵੀ ਹੈ, ਥੋੜ੍ਹਾ ਜਿਹਾ ਬੰਦਾ ਰਿਲੈਕਸ ਵੀ ਹੋ ਜਾਂਦਾ, ਯਾਰ ਨੌਕਰੀ ਤਾਂ ਮਿਲੀ ਵੀ ਹੈ। ਮੋਟੀਵੇਟ ਕਿਵੇਂ ਰੱਖਿਆ ਆਪਦੇ ਆਪ ਨੂੰ?
ਹਾਂ ਬਿਲਕੁਲ, ਜਦ ਤੁਹਾਡੇ ਕੋਲ ਨਿਸ਼ਾਨਾ ਹੁੰਦਾ ਤਾਂ ਉਹ ਫਿਰ ਨਿਸ਼ਾਨਾ ਜੇਕਰ ਤੁਸੀਂ ਉਹਨੂੰ ਚੁਣ ਲਿਆ ਤਾਂ ਉਹ ਨਿਸ਼ਾਨਾ ਤੁਹਾਡੇ ਦਿਲ ਦੇ ਬਹੁਤ ਨੇੜੇ ਆ, ਤਾਂ ਫਿਰ ਤੁਹਾਨੂੰ ਬਾਕੀ ਸਾਰੇ ਮਰਹਲੇ ਲੱਗਦੇ ਨੇ, ਸਟੇਜਸ ਲੱਗਦੀਆਂ ਨੇ ਕਿ ਇਹ ਤਾਂ ਤੁਹਾਡੇ ਉਹਦੇ ਲਈ ਇੱਕ ਇੱਕ ਸਟੈਪ ਹੈਗਾ, ਤੁਸੀਂ ਅਖੀਰ ਜਿੱਥੇ ਪਹੁੰਚਣਾ ਹੈਗਾ ਉੱਥੇ ਹੀ ਪਹੁੰਚਣਾ ਹੈਗਾ। ਤਾਂ ਉਹ ਹਮੇਸ਼ਾ ਹੀ ਮੈਨੂੰ ਮੋਟੀਵੇਟ ਕਰਦੇ ਰਹੇ। ਇਹਦੇ ਦਰਮਿਆਨ ਜਿਹੜੇ ਸੀਗੇ ਕੁਝ ਸੀਨੀਅਰ, ਕੁਝ ਜੂਨੀਅਰ, ਉਹ ਇਸ ਤਰ੍ਹਾਂ ਦੀਆਂ ਸਰਵਿਸਿਜ਼ 'ਚ ਜਾਂਦੇ ਰਹੇ। ਤਾਂ ਪਲੱਸ ਜਿਹੜਾ ਸੀਗਾ ਜਦ ਕਦੀ ਵੀ ਅਸੀਂ ਅਖਬਾਰ ਜਾਂ ਕੋਈ ਕੰਪੀਟੀਸ਼ਨ ਵਾਲੇ ਮੈਗਜ਼ੀਨ ਨੇ, ਜਿਵੇਂ ਮੈਂ ਪਹਿਲਾਂ ਦੱਸਿਆ, ਤਾਂ ਪ੍ਰਤੀਯੋਗਤਾ ਦਰਪਣ ਇੱਕ ਮੈਗਜ਼ੀਨ ਸੀਗਾ ਜਿਹੜਾ ਕਿ ਬਹੁਤ ਫੇਮਸ ਸੀਗਾ, ਹਰ ਮਹੀਨੇ ਆਉਂਦਾ ਸੀਗਾ। ਉਸ ਦੇ ਵਿੱਚ ਹਰ ਵਾਰ ਇੱਕ, ਦੋ, ਤਿੰਨ ਆਫੀਸਰਸ ਦੀ ਸਟੋਰੀ ਲੱਗਦੀ ਸੀਗੀ, ਉਹਦੀ ਇੰਟਰਵਿਊ ਲੱਗਦੀ ਸੀ।
ਜੀ।
ਅਤੇ ਮੈਨੂੰ ਲੱਗਦਾ ਕਿ ਉਹ ਇੰਟਰਵਿਊ ਨੂੰ ਪੜ੍ਹਨਾ, ਫਿਰ ਆਪਣੇ ਆਪ ਨੂੰ ਐਮੂਲੇਟ ਐਮੂਲੇਟ ਕਰਨਾ, ਅਤੇ ਉਹ ਫਿਰ ਜਿਹੜੀ ਸੀਗੀ ਮੋਟੀਵੇਸ਼ਨ ਉਹ ਬਣੀ ਰਹਿੰਦੀ ਸੀ।
ਜਦੋਂ ਤੁਸੀਂ ਗ੍ਰੈਜੂਏਸ਼ਨ ਕੀਤੀ ਤਾਂ ਸਾਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਸਿਵਲ ਸਰਵਿਸ ਵੱਲ ਜਾਵਾਂਗੇ। ਜਦੋਂ ਬੰਦਾ ਸਿਵਲ ਸਰਵੈਂਟ ਬਣ ਜਾਂਦਾ, ਉਦੋਂ ਪਤਾ ਲੱਗਦਾ ਵੀ ਆਹ ਚੀਜ਼ਾਂ ਮੇਰੀਆਂ ਬਹੁਤ ਹੈਲਪਫੁਲ ਰਹੀਆਂ। ਕਿਹੜੀਆਂ ਚੀਜ਼ਾਂ ਤੁਹਾਡੀਆਂ ਬਹੁਤ ਹੈਲਪਫੁਲ ਰਹੀਆਂ? ਅਖਬਾਰ ਪੜ੍ਹਨਾ ਜਾਂ ਮੈਗਜ਼ੀਨ ਪੜ੍ਹਨੇ ਜਾਂ ਤਿਆਰੀ 'ਚ ਕਿਹੜੀ ਚੀਜ਼ ਹੈਲਪਫੁਲ ਬਹੁਤ ਰਹੀ?
ਮੈਂ ਇਹ ਸਮਝਦਾ ਕਿ ਮੇਰੀ ਨਾ ਇਹ ਰੀਡਿੰਗ ਦੀ ਬਹੁਤ ਹੈਬਿਟ ਸੀਗੀ। ਇਹ ਮੇਰਾ ਸ਼ੌਂਕ ਹੈ ਰੀਡਿੰਗ, ਨਿਊਜ਼ਪੇਪਰ ਪੜ੍ਹਨਾ।
ਅੱਛਾ ਜੀ।
ਤਾਂ ਇਹ ਮੇਰਾ ਸ਼ੌਂਕ ਸੀਗਾ। ਔਰ ਮੈਂ ਜਿਵੇਂ ਤੁਹਾਨੂੰ ਦੱਸਾਂ ਕਿ ਮੈਂ ਸਰਕਾਰੀ ਕਾਲਜ 'ਚ ਪੜ੍ਹ ਰਿਹਾ ਸੀਗਾ, ਪੰਜਾਬੀ ਮੀਡੀਅਮ 'ਚ ਮੈਂ ਗ੍ਰੈਜੂਏਸ਼ਨ ਕਰ ਰਿਹਾ ਸੀ, ਪਰ ਮੈਨੂੰ ਇੰਨਾ ਕੁ ਜਿਹੜੀ ਸੀਗੀ ਅਵੇਅਰਨੈਸ ਹੋ ਗਈ ਸੀ ਕਿ ਮੈਂ ਗ੍ਰੈਜੂਏਸ਼ਨ ਦੇ ਵਿੱਚ ਹੀ ਇੰਗਲਿਸ਼ ਮੀਡੀਅਮ ਦੀਆਂ ਦਿੱਲੀ ਤੋਂ ਬੁੱਕਸ ਮੰਗਵਾ ਕੇ ਅਤੇ ਮੈਂ ਮੈਂ ਜਿਹੜਾ ਸੀਗਾ ਆਪਣੀ ਗ੍ਰੈਜੂਏਸ਼ਨ ਦੇ ਵਿੱਚ ਵੀ ਇੰਗਲਿਸ਼ ਦੀਆਂ ਬੁੱਕਸ ਪੜ੍ਹਦਾ ਸੀਗਾ ਅਤੇ ਟਰਾਂਸਲੇਟ ਕਰਕੇ ਅਤੇ ਉਹਨੂੰ ਪੰਜਾਬੀ ਦੇ ਵਿੱਚ ਪੇਪਰ ਲਿਖਦਾ ਸੀਗਾ।
ਅੱਛਾ ਜੀ।
ਤਾਂ ਇਹ ਕਿਤਾਬਾਂ ਬਾਰੇ ਜਾਣਕਾਰੀ ਜਿਹੜੀ ਸੀਗੀ, ਇਹ ਮੇਰੇ ਅਧਿਆਪਕ ਨੇ ਅਤੇ ਮੈਨੂੰ ਮੈਂ ਜਿਹੜਾ ਮੈਂ ਸਟੱਡੀ ਮਟੀਰੀਅਲ ਪੜ੍ਹਦਾ ਸੀਗਾ, ਉੱਥੋਂ ਮੈਨੂੰ ਜਾਣਕਾਰੀ ਮਿਲਦੀ ਰਹੀ। ਤਾਂ ਫਿਰ ਮੈਂ ਜਿਹੜਾ ਸੀਗਾ ਉਹ ਇਹਨੂੰ ਕਰਦਾ ਰਿਹਾ। ਹਾਂ, ਬਿਲਕੁਲ, ਜਦ ਤੁਸੀਂ ਇੱਥੇ ਪਹੁੰਚ ਜਾਂਦੇ ਹੋ ਤਾਂ ਉਸ ਸਮੇਂ ਫਿਰ ਤੁਸੀਂ ਜਦੋਂ ਕਰਦੇ ਹੋ, ਇੰਟਰੋਸਪੈਕਸ਼ਨ ਕਰਦੇ ਹੋ, ਫਲੈਸ਼ਬੈਕ 'ਤੇ ਜਾਂਦੇ ਹੋ, ਤਾਂ ਕਈ ਵਾਰ ਲੱਗਦਾ ਹੈਗਾ ਕਿ ਜੇਕਰ ਇਹ ਚੀਜ਼ਾਂ ਤੁਹਾਨੂੰ ਉਸ ਸਮੇਂ ਹੁੰਦੀਆਂ, ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਮਾਡਰਨ ਟੈਕਨੋਲੋਜੀ ਦੇ ਵਿੱਚ ਸਾਨੂੰ ਇੰਟਰਨੈਟ 'ਤੇ ਬਹੁਤ ਸਾਰੀ ਜਾਣਕਾਰੀ ਮਿਲ ਜਾਂਦੀ ਹੈ, ਸਾਡੇ ਸਮਿਆਂ 'ਚ ਨਹੀਂ ਸੀਗੀ। ਤਾਂ ਇਹ ਮੇ ਬੀ ਇੱਕ ਕਾਰਨ ਰਿਹਾ ਹੋਏਗਾ ਕਿ ਅਸੀਂ ਇਹਨੂੰ ਜ਼ਿਆਦਾ ਸਮਾਂ ਲਗਾ ਕੇ ਇੱਥੇ ਪਹੁੰਚੇ।
ਅਟੈਂਪਟ ਕਿਹੜਾ ਸੀ ਜਿਹੜਾ ਪਹਿਲੇ 'ਚ ਹੀ ਆ ਗਏ ਸੀ?
ਇਹ ਪੰਜਾਬ ਸਿਵਲ ਸਰਵਿਸ ਦਾ ਤਾਂ ਇਹ ਮੇਰਾ ਪਹਿਲਾ ਹੀ ਅਟੈਂਪਟ ਸੀਗਾ, ਕਿਉਂਕਿ ਬਾਈ ਚਾਂਸ ਮੇਰੇ ਸਮੇਂ ਦੌਰਾਨ ਇਹ ਪਹਿਲਾ ਹੀ ਐਗਜ਼ਾਮ ਹੋਇਆ ਸੀਗਾ ਜਦ ਮੈਂ ਐਲੀਜੀਬਲ ਹੋ ਗਿਆ। ਬਟ ਯੂ ਪੀ ਐਸ ਸੀ ਦਾ ਜਿਹੜਾ ਐਗਜ਼ਾਮ ਹੈਗਾ, ਉਹ ਮੈਂ ਚਾਰ ਵਾਰ ਦਿੱਤਾ। ਔਰ ਇਹਦੇ ਨਾਲ ਨਾਲ ਮੈਂ ਆਪਣੀ ਕੰਟੀਨਿਊਟੀ ਬਣਾਈ ਰੱਖਣ ਦੇ ਲਈ ਨਾ ਰਾਜਸਥਾਨ ਦਾ ਜੋ ਪੇਪਰ ਆ ਦੋ ਵਾਰਾਂ ਕਲੀਅਰ ਕੀਤਾ, then ਹਰਿਆਣੇ ਦਾ ਪੇਪਰ ਦੋ ਵਾਰਾਂ ਕਲੀਅਰ ਕੀਤਾ ਐਚ ਸੀ ਐਸ ਦਾ, ਹਿਮਾਚਲ ਦਾ ਪੇਪਰ ਚਾਰ ਵਾਰਾਂ ਕਲੀਅਰ ਕੀਤਾ।
ਅੱਛਾ।
ਤਾਂ ਮੈਂ ਉਹ ਲਗਾਤਾਰ।
ਨਹੀਂ, ਇਹ ਹੁਣ ਹੁਣ ਇਹ ਵੀ ਗੱਲ ਤੁਹਾਡੇ ਨਾਲ ਕਰ ਹੀ ਲਈਏ ਵੀ ਜਦੋਂ ਦੂਜੇ ਸਟੇਟ ਦਾ ਤੁਸੀਂ ਐਗਜ਼ਾਮ ਦਿੰਦੇ ਹੋ, ਉਹ 'ਚ ਕੀ ਫਰਕ ਲੱਗਦਾ?
ਫਰਕ ਇਹ ਹੈ ਕਿ ਸਾਡਾ ਸੰਵਿਧਾਨ ਵੈਸੇ ਸਾਨੂੰ ਅਲਾਓ ਕਰਦਾ ਕਿ ਅਸੀਂ ਆਪਣੀ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਕੰਪੀਟ ਕਰ ਸਕਦੇ ਹਾਂ। ਫਰਕ ਇੰਨਾ ਹੀ ਹੁੰਦਾ ਹੈਗਾ ਕਿ ਉਹਨਾਂ ਦੇ ਕੁਛ ਪੇਪਰ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਉੱਥੋਂ ਦੇ ਕਲਚਰ, ਉੱਥੋਂ ਦੀ ਹਿਸਟਰੀ, ਉੱਥੋਂ ਦੇ ਲੋਕਾਂ ਬਾਰੇ, ਉੱਥੋਂ ਦੀ ਇਕੋਨਮੀ ਬਾਰੇ ਸਪੈਸੀਫਿਕ ਹੁੰਦੇ ਨੇ। ਜਿਵੇਂ ਕਿ ਰਾਜਸਥਾਨ ਬਹੁਤ ਵਾਸਟ ਸਟੇਟ ਹੈਗੀ ਆ, ਹਿਮਾਚਲ ਦੇ ਆਪਣੇ ਨੇ, ਹਰਿਆਣਾ ਆਪਣੇ ਤਰੀਕੇ ਨਾਲ ਹੈਗਾ। ਤਾਂ ਉਹ ਤੁਹਾਨੂੰ ਐਕਸਟਰਾ ਪੜ੍ਹਨਾ ਪੈਂਦਾ ਹੈਗਾ, ਉਸ ਸਟੇਟ ਬਾਰੇ ਜਿਹੜੀ ਜਾਣਕਾਰੀ ਆ ਤੁਹਾਨੂੰ ਐਕਸਟਰਾ ਲੈਣੀ ਪੈਂਦੀ ਆ। ਬਟ ਮੈਂ ਮੇਰੇ ਦੋਨੋਂ ਸਬਜੈਕਟ ਹੀ ਬੜੇ ਸਟਰੋਂਗ ਸੀਗੇ ਅਤੇ ਇਸ ਕਰਕੇ ਮੈਂ ਇਹ ਐਗਜ਼ਾਮ ਦਿੱਤੇ ਵੀ ਅਤੇ ਕੁਆਲੀਫਾਈ ਵੀ ਕੀਤਾ। ਹਾਲਾਂਕਿ ਅਲਟੀਮੇਟਲੀ ਮੇਰੀ ਸਿਲੈਕਸ਼ਨ ਉੱਥੇ ਨਹੀਂ ਹੋਈ,
ਅੱਛਾ ਜੀ, ਇੰਟਰਵਿਊ ਵਗੈਰਾ 'ਚ।
ਇੰਟਰਵਿਊ ਤੱਕ ਜਾਂਦਾ ਰਿਹਾ ਹੈਗਾ ਪਰ ਮੇਰੀ ਸਿਲੈਕਸ਼ਨ ਨਹੀਂ ਹੋਈ।
ਅੱਛਾ ਅੱਛਾ।
ਯੈਸ,
ਇਹ ਇਹ ਚੀਜ਼ਾਂ ਜਦੋਂ ਅਸੀਂ ਤੁਸੀਂ ਸਿਵਲ ਸਰਵਿਸ ਦੇ ਐਗਜ਼ਾਮ ਨੂੰ ਜਦੋਂ ਦੇਖਦੇ ਹੋ, ਅੱਜ ਸਰਵਿਸ ਵੀ ਤੁਹਾਡੀ ਬਾਰਾਂ ਸਾਲ ਦੀ ਹੋ ਗਈ ਹੈ, ਐਗਜ਼ਾਮੀਨਰ ਹੈ ਜਿਹੜਾ ਜਾਂ ਜਿਹੜਾ ਬੋਰਡ ਸਾਡਾ ਐਗਜ਼ਾਮ ਲੈਂਦਾ, ਇਹ ਡਿਮਾਂਡ ਕੀ ਕਰਦਾ ਐਗਜ਼ਾਮ ਐਗਜ਼ਾਮ ਦਾ ਮੰਗ ਕੀ ਹੈ ਇੱਕ ਵਿਦਿਆਰਥੀ ਤੋਂ, ਇੱਕ ਐਗਜ਼ਾਮ ਦੇਣ ਵਾਲੇ ਤੋਂ?
ਬਿਲਕੁਲ। ਦੇਖੋ, ਇਹ ਜਿਹੜੇ ਐਗਜ਼ਾਮ ਕੰਪੀਟੀਸ਼ਨ ਵਾਲੇ ਹੁੰਦੇ ਨੇ ਨਾ, ਇਹ ਐਕਡੈਮਿਕਸ ਤੋਂ ਬਿਲਕੁਲ ਉਲਟ ਨੇ।
ਮਤਲਬ ਕੋਈ ਬੰਦਾ ਪੀ ਐਚ ਡੀ ਵੀ ਹੋ ਸਕਦਾ, ਕਿਸੇ ਨੇ ਚਾਰ ਐਮ ਏ ਵੀ ਕੀਤੀਆਂ ਹੋ ਸਕਦੀਆਂ ਨੇ, ਪਰ ਜ਼ਰੂਰੀ ਨਹੀਂ ਹੈ ਕਿ ਉਹ ਇਹ ਐਗਜ਼ਾਮ ਕੁਆਲੀਫਾਈ ਕਰ ਜਾਵੇ, ਕਿਉਂਕਿ ਇਹ ਐਗਜ਼ਾਮ ਇੱਕ ਅਲੱਗ ਡਿਮਾਂਡ ਕਰਦਾ ਹੈਗਾ। ਬੇਸਿਕਲੀ ਇਸ ਦੇ ਵਿੱਚ ਜਿਹੜੇ ਵੀ ਕੁਐਸਚਨ ਪੁੱਛੇ ਜਾਂਦੇ ਨੇ, ਉਹ ਇੱਕ admin administration point of View ਤੋਂ ਪੁੱਛੇ ਜਾਂਦੇ ਨੇ। ਇੱਕ ਉਹ ਇੱਕ ਤੁਹਾਨੂੰ ਚੈਲੰਜ ਦਿੱਤਾ ਜਾਂਦਾ ਹੈਗਾ ਕਿ ਜੇਕਰ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਤੁਸੀਂ ਰਹੋਗੇ ਤਾਂ ਫਿਰ ਤੁਸੀਂ ਕਿਸ ਤਰੀਕੇ ਨਾਲ ਇਸ ਨੂੰ ਡੀਲ ਕਰੋਗੇ।
ਹੂੰ
ਜੇਕਰ ਤੁਹਾਡੀ ਉਹ ਐਡਮਿਨਿਸਟ੍ਰੇਟਿਵ ਪੁਆਇੰਟ ਆਫ View ਵਾਲੀ ਥਿੰਕਿੰਗ ਬਣ ਜਾਂਦੀ ਹੈਗੀ ਆ।
ਉਹ ਕਿਵੇਂ ਬਣਦੀ ਹੈ? ਇਹ ਇੱਥੇ ਮੈਂ ਲੈ ਕੇ ਆਉਣਾ ਸੀ, ਉਹ ਕਿਵੇਂ ਬਣਦੀ ਹੈ ਤੁਹਾਡੇ ਐਜੂਕੇਸ਼ਨ ਦੇ ਵਿੱਚ? ਤੁਸੀਂ ਕਿਵੇਂ ਗੋ ਥਰੂ ਹੋ ਕੇ ਆਉਣਾ ਉੱਥੋਂ ਦੀ, ਵੀ ਤੁਹਾਡੀ ਇਹ ਜਿਹੜੀ ਵਿਚਾਰਕ ਹੈਗੀ ਹੈ ਤਾਕਤ ਬਣੀ, ਉਹ ਕਿਵੇਂ ਉੱਥੋਂ ਦੀ ਲੰਘ ਕੇ ਆਉਣਾ?
ਬਿਲਕੁਲ। ਮੇਰੇ ਕੇਸ ਤਾਂ ਇਹ ਹੋਇਆ ਕਿ ਜਿਵੇਂ ਮੈਂ ਦੱਸ ਰਿਹਾ ਕਿ ਮੈਂ ਹਰ ਮਹੀਨੇ ਹੀ ਨਾ ਤਿੰਨ ਚਾਰ ਜਿਹੜੇ ਆਫੀਸਰ ਕੁਆਲੀਫਾਈ ਕੀਤੇ ਨੇ, ਉਹਨਾਂ ਦੀ ਇੰਟਰਵਿਊ ਜ਼ਰੂਰ ਪੜ੍ਹਦਾ ਸੀਗਾ। ਤਾਂ ਉਹ ਇੰਟਰਵਿਊ ਦੇ ਵਿੱਚ ਫਿਰ ਜਦ ਮੈਂ ਉਹਨਾਂ ਨੂੰ ਆਪਣੇ ਆਪ ਨੂੰ ਉਸ ਜਗ੍ਹਾ 'ਤੇ ਰੱਖ ਕੇ ਦੇਖਦਾ ਸੀਗਾ, ਉਹਨਾਂ ਨੇ ਕਿਸ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਬੁੱਕਸ ਫੋਲੋ ਕੀਤੀਆਂ ਨੇ, ਕਿਸ ਕਿਸ ਜਗ੍ਹਾ ਤੋਂ ਉਹਨਾਂ ਨੇ ਟ੍ਰੇਨਿੰਗ ਲਈ ਹੈ, ਜਾਂ ਕਿਸ ਤਰੀਕੇ ਨਾਲ ਉਹ ਜੇਕਰ ਸਰਵਿਸ 'ਚ ਜਾ ਰਹੇ ਨੇ ਤਾਂ ਕਿਸ ਤਰੀਕੇ ਨਾਲ ਸੋਚਦੇ ਨੇ ਕਿ ਉਹ ਇਸ ਸਰਵਿਸ ਨੂੰ ਕਿਵੇਂ ਐਕਟ ਕਰਨਗੇ। ਉਹ ਹੌਲੀ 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 ਮੈਨੂੰ ਲੱਗਦਾ ਕਿ ਉਹ ਗਰੂਮਿੰਗ ਹੋ ਜਾਂਦੀ ਹੈ। ਜਦ ਤੁਸੀਂ ਬਹੁਤ ਸਾਰੇ ਐਗਜ਼ਾਮ ਦਿੰਦੇ ਰਹਿੰਦੇ ਹੋ ਤਾਂ ਤੁਸੀਂ ਹਰ ਐਗਜ਼ਾਮ ਦੇ ਵਾਰੀ ਐਕਸਪੈਕਟ ਕਰਦੇ ਹੋ, ਆਸ ਕਰਦੇ ਹੋ ਕਿ ਤੁਸੀਂ ਇਸ ਵਾਰ ਕੁਆਲੀਫਾਈ ਕਰ ਜਾਓਗੇ ਤਾਂ ਤੁਸੀਂ ਆਉਣ ਵਾਲੇ ਸਮੇਂ 'ਚ ਉਸ ਚੇਅਰ 'ਤੇ ਜਾ ਕੇ ਬੈਠੋਗੇ। ਤੁਹਾਡੀ ਇੱਕ ਮੈਂਟਲ ਪ੍ਰੀਪੇਅਰਡਨੈਸ ਉਹ ਬਣ ਜਾਂਦੀ ਹੈਗੀ ਆ।
ਤੁਹਾਡੇ ਸਮੇਂ 'ਚ ਤਾਂ ਉਦੋਂ ਬਾਰਾਂ 'ਚ ਕੋਚਿੰਗ ਕਾਚਿੰਗ ਦਾ ਐਡਾ ਦੌਰ ਨਹੀਂ ਸੀ, ਇੰਟਰਨੈਟ ਨਹੀਂ ਸੀ। ਇਹ ਇਹ ਸਬੱਬ ਕਿਵੇਂ ਰਿਹਾ ਕੋਚਿੰਗ ਲਈ ਕਿ ਕਿਤਾਬਾਂ ਕਤੂਬਾਂ ਨਾਲ ਭਿੜ ਪੜਾ ਕੇ ਆ ਗਏ ਹੋ?
ਕੋਚਿੰਗ ਲੈਣ ਦੇ ਲਈ ਨਾ ਕਦੀ ਵੀ ਮੈਂ ਸਮਾਂ ਕੱਢ ਨਹੀਂ ਸਕਿਆ, ਕੁਝ ਪਰਿਵਾਰਕ ਰੁਝੇਵੇਂ ਕਰਕੇ ਜਾਂ ਕੁਛ ਇਵੇਂ ਕਹਿ ਲਓ, ਤਾਂ ਮੈਂ ਫਾਰਮਲ ਕੋਚਿੰਗ ਮੈਂ ਕਦੇ ਵੀ ਨਹੀਂ ਲਈ ਹੈਗੀ। ਹਾਲਾਂਕਿ ਚੰਡੀਗੜ੍ਹ 'ਚ ਵੀ ਮੈਂ ਕੁਛ ਸਮਾਂ, ਕੁਛ ਕੁਛ ਦਿਨ ਕੁਛ ਸੰਸਥਾਨਾਂ 'ਚ ਗਿਆ ਵੀ ਹਾਂ। ਉਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਬੁਲਾਉਣਾ ਵੀ ਚਾਹਿਆ ਕਿ ਉਸ ਨੂੰ ਬੁਲਾਓ, ਉਸਦੇ ਕੰਸੈਪਟ ਕਾਫੀ ਕਲੀਅਰ ਨੇ, ਪਰ ਉਹ ਨੈਚੁਰਲੀ ਫੈਮਿਲੀ ਔਰ ਆਪਣੇ ਰੁਝੇਵਿਆਂ ਕਰਕੇ। ਬਟ ਮੇਰਾ ਉਹੀ ਮੈਂ ਵਾਪਸ ਕਹਿੰਦਾ ਹੈਗਾ, ਜਿਹੜਾ ਮੇਰਾ ਵਾਈਡਰ ਰੀਡਿੰਗ ਦਾ ਇੱਕ ਹੈਬਿਟ ਸੀਗੀ ਕਿ ਰੋਜ਼ ਥੋੜ੍ਹਾ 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 ਕੁਛ ਨਾ ਕੁਛ ਕੁਛ ਨਾ ਕੁਛ ਪੜ੍ਹਦੇ ਰਹਿਣਾ, ਆਪਣੇ ਆਪ ਨੂੰ ਅਪਡੇਟ ਰੱਖਦੇ ਰਹਿਣਾ।
ਕੁਛ ਪੜ੍ਹਨਾ ਕਿਤਾਬਾਂ ਤੋਂ ਵੱਖਰਾ।
ਔਰ ਨਾਲ ਦੀ ਨਾਲ ਮੈਂ ਇਹ ਸਿੱਖਿਆ ਸੀਗਾ ਕਿ ਜੋ ਤੁਸੀਂ ਪੜ੍ਹਦੇ ਹੋ ਨਾ, ਉਹਨੂੰ ਤੁਸੀਂ ਨੋਟ ਜ਼ਰੂਰ ਕਰੋ, ਉਹਨਾਂ ਦੇ ਨੋਟਸ ਜ਼ਰੂਰ ਬਣਾਓ, ਬੁਲਟ ਪੁਆਇੰਟ ਨੋਟਸ ਬਣਾਓ, ਤਾਂ ਕਿ ਲਾਸਟ ਸਮੇਂ 'ਤੇ ਤੁਹਾਡੇ ਉਹ ਰਿਵੀਜ਼ਨ ਦੇ ਵਿੱਚ ਹੈਲਪ ਕਰਨ। ਔਰ ਤੁਸੀਂ ਨੋਟਸ ਇਸ ਤਰੀਕੇ ਨਾਲ ਬਣਾਓ ਕਿ ਜੇਕਰ ਤੁਸੀਂ ਉਹਦੇ 'ਚੋਂ ਆਬਜੈਕਟਿਵ ਟਾਈਪ ਆਨਸਰ ਕਰਨਾ ਹੈਗਾ, ਉਹ ਵੀ ਹੋ ਸਕੇ, ਜੇਕਰ ਤੁਸੀਂ ਉਹਦੇ ਵਿੱਚੋਂ ਕੋਈ ਐਸੇ ਟਾਈਪ ਕੁਐਸਚਨ ਲਿਖਣਾ ਹੈਗਾ ਤਾਂ ਤੁਸੀਂ ਵੀ ਲਿਖ ਸਕੋ। ਤਾਂ ਇਹ ਮੈਂ ਤਿਆਰੀ ਦੇ ਦੌਰਾਨ ਇਹ ਹੈਬਿਟ ਡਿਵੈਲਪ ਕਰ ਲਈ।
ਤੁਸੀਂ ਪਿੰਡ ਚੋਂ ਪਹਿਲੇ ਹੋ?
ਮੈਂ ਆਪਣੇ ਪਿੰਡ ਦੇ ਵਿੱਚੋਂ ਪਹਿਲਾ P C S executive officer ਕਹਿ ਸਕਦੇ ਹਾਂ। ਅਦਰਵਾਈਜ਼ ਸਾਡੇ ਮੇਰੇ ਤੋਂ ਪਹਿਲਾਂ ਚਾਲੀ ਸਾਲ ਪਹਿਲਾਂ ਸਾਡੇ ਪਿੰਡ ਦੇ ਵਿੱਚੋਂ ਹਰਬੰਸ ਸਿੰਘ ਘਈ ਸਾਹਿਬ ਜਿਹੜੇ ਸੀਗੇ, ਉਹ P C S ਦੇ ਵਿੱਚ ਈ ਟੀ ਓ ਸਿਲੈਕਟ ਹੋਏ ਸੀਗੇ।
ਅੱਛਾ ਜੀ।
ਤਾਂ ਕਿਤੇ ਨਾ ਕਿਤੇ ਉਹ ਸਾਡੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਦਾ ਨਾਮ ਲੈਂਦੇ ਹੁੰਦੇ ਸੀਗੇ ਕਿ ਕਰਤਾਰ ਸਿੰਘ ਦਰਜੀ ਦਾ ਮੁੰਡਾ ਜਗਦੀਸ਼ ਵੱਡਾ ਅਫਸਰ ਬਣ ਕੇ ਗਿਆ। ਤਾਂ ਉਹ ਵੀ ਇੱਕ ਪ੍ਰੇਰਨਾ ਦਾ ਸਰੋਤ ਸੀਗਾ।
ਜਦੋਂ ਤੁਸੀਂ ਬਾਰਾਂ 'ਚ ਸਿਲੈਕਸ਼ਨ ਹੋਈ ਹੈ, ਪਿੰਡ 'ਚ ਕੀ ਇਹਦੇ ਨਾਲ ਫਰਕ ਪਿਆ? ਮੋਟੀਵੇਟ ਹੋਏ ਬੱਚੇ ਇਸ ਗੱਲ ਦੇ ਮਗਰ ਤੁਰੇ ਵੀ ਜਦੋਂ ਸਾਡੇ ਗੁਆਂਢੀਆਂ ਦਾ ਮੁੰਡਾ ਬਣ ਸਕਦਾ ਸੀ, ਕਿਉਂ ਨਹੀਂ ਬਣ ਸਕਦਾ?
ਦੇਖੋ, ਮੈਂ ਜੇ ਅਸਲ 'ਚ ਤੁਹਾਨੂੰ ਦੱਸਾਂ ਨਾ, ਤਾਂ ਇਹ ਇੰਨੇ ਸਾਲ ਮੈਂ ਟਰਾਈ ਕਰਦਾ ਰਿਹਾ, ਕਿਉਂਕਿ ਦੋ ਹਜ਼ਾਰ ਦੇ ਵਿੱਚ ਤਾਂ ਮੈਂ ਸਰਵਿਸ 'ਚ ਆ ਗਿਆ ਸੀਗਾ, ਤਾਂ ਬਾਰਾਂ ਸਾਲ ਦਾ ਸਮਾਂ ਸੀਗਾ। ਬਟ ਮੇਰਾ ਜੋ ਇੰਟੈਂਸ਼ਨ ਸੀ, ਕਿਤੇ ਨਾ ਕਿਤੇ ਮੈਂ ਇਸ ਗੱਲ ਨੂੰ ਸਿੱਧ ਕਰਨਾ ਚਾਹੁੰਦਾ ਸੀ ਕਿ ਕਿ ਪਿੰਡਾਂ ਵਾਲੇ ਬੱਚੇ ਕਿਸੇ ਤਰੀਕੇ ਨਾਲ ਘੱਟ ਨਹੀਂ ਹੈਗੇ, ਤਾਂ ਕਿ ਲੋਕ ਮੇਰੇ ਵੱਲ ਦੇਖ ਰਹੇ ਸੀਗੇ ਵੀ ਇਹ ਇਹ ਲੜਕਾ ਬਹੁਤ ਛੋਟੀ ਏਜ 'ਚ ਪ੍ਰੋਫੈਸਰ ਲੱਗ ਗਿਆ ਸੀਗਾ, ਅਤੇ ਕੀ ਅਲਟੀਮੇਟਲੀ ਉੱਥੇ ਪਹੁੰਚ ਗਿਆ ਜਿੱਥੇ ਲੋਕ ਕਹਿੰਦੇ ਨੇ ਕਿ ਪਹੁੰਚ ਸਕਦੇ ਆ, ਜਿੱਥੇ ਸ਼ਹਿਰਾਂ ਵਾਲੇ ਬੱਚੇ ਪਹੁੰਚ ਜਾਂਦੇ ਆ। ਤਾਂ ਮੈਂ ਇਹ ਚੀਜ਼ ਕਰਨਾ ਚਾਹੁੰਦਾ ਸੀਗਾ ਅਤੇ ਕੁਦਰਤ ਨੇ ਮੇਰੀ ਸਪੋਰਟ ਕੀਤੀ ਕਿ ਮੈਂ ਉਹ ਐਗਜ਼ੈਂਪਲ ਸੈੱਟ ਕਰ ਸਕਿਆ।
ਜੀ। ਜ਼ਿੰਦਗੀ 'ਚ ਇੱਕ ਤਿਆਰੀ ਲਈ ਬੱਚਿਆਂ ਨੂੰ ਜਦੋਂ ਤੁਸੀਂ ਐਜੂਕੇਸ਼ਨ ਦੇ ਵਿੱਚ ਜਾਂਦੇ ਹੋ, ਅੱਜ ਤੁਸੀਂ ਕੀ ਸੁਜੈਸਟ ਕਰੋਗੇ? ਤੁਸੀਂ ਭਾਵੇਂ ਬਾਰਾਂ ਸਾਲ ਪੁਰਾਣੇ ਹੋ, ਫਿਰ ਵੀ ਤੁਸੀਂ ਅਪਡੇਟ ਹੋ, ਇਲੈਕਸ਼ਨਾਂ ਕਰਾਉਂਦੇ ਹੋ, ਤੁਹਾਨੂੰ ਬਹੁਤ ਵਿਚਰਨ ਦਾ ਮੌਕਾ ਮਿਲਦਾ ਹੈ, ਹਾਵ ਭਾਵ ਦੇਖਦੇ ਹੋ, ਹੋਰ ਸਟੇਟਾਂ 'ਚ ਜਾਂਦੇ ਹੋ, ਕਿਉਂਕਿ ਤੁਹਾਡੀ ਡਿਊਟੀ ਇਹੋ ਜਿਹੀ ਹੈ ਕਿ ਸਾਰੇ ਸਟੇ ਇੰਡੀਆ ਲੈਵਲ ਦੇ ਜਿਹੜੇ ਤੁਹਾਡੇ ਅਧਿਕਾਰੀ ਆ ਉਹਨਾਂ ਨੂੰ ਮਿਲਦੇ ਜੁਲਦੇ ਰਹਿੰਦੇ ਹੋ। ਕੀ ਦੇਖਦੇ ਹੋ ਬੱਚੇ ਨੂੰ ਕਿਵੇਂ ਇੱਧਰ ਨੂੰ ਤੋਰਨ ਲਈ ਕੀ ਕਰਨਾ ਚਾਹੀਦਾ?
ਦੇਖੋ, ਮੇਰੀ ਨਜ਼ਰ 'ਚ ਤਾਂ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਬੱਚੇ ਦਾ ਖੁਦ ਦਾ ਇੰਟਰਸਟ ਹੈ।
ਹੂੰ
ਜਿਸ ਬੱਚੇ ਦਾ ਇੰਟਰਸਟ ਹੈਗਾ, ਉਹ ਬੱਚਾ ਇਸ ਨੂੰ ਸਟਾਰਟ ਗ੍ਰੈਜੂਏਸ਼ਨ 'ਤੇ ਜੇਕਰ ਕਰ ਲਵੇ, ਗ੍ਰੈਜੂਏਸ਼ਨ ਜਦ ਸ਼ੁਰੂ ਕਰਦਾ ਹੈਗਾ ਉਸ ਦੇ ਨਾਲ ਨਾਲ ਜੇਕਰ ਕਰ ਲਵੇ ਤਾਂ ਇਹ ਕਾਫੀ ਠੀਕ ਰਹਿੰਦਾ ਹੈਗਾ, ਕਿਉਂਕਿ ਇਹ ਐਗਜ਼ਾਮ ਇਹੋ ਜਿਹਾ ਹੈਗਾ ਕਿ ਇਸ ਦੇ ਵਿੱਚ ਤੁਹਾਨੂੰ ਜਿਵੇਂ ਕਿ ਜੋ ਐਨ ਸੀ ਆਰ ਟੀ ਦੀਆਂ ਬੁੱਕਸ ਨੇ ਸਿਕਸ ਤੋਂ ਟੈਂਨਥ ਵਾਲੀਆਂ, ਪਲੱਸ ਟੂ ਤੱਕ ਵਾਲੀਆਂ, ਇਹ ਕਿਤਾਬਾਂ ਦੁਬਾਰਾ ਪੜ੍ਹਨੀਆਂ ਪੈਂਦੀਆਂ ਨੇ। ਅਸੀਂ ਪੜ੍ਹੀਆਂ, ਪਰ ਮੈਂ ਮੇਰੇ ਇਹ ਧਾਰਨਾ ਹੈਗੀ ਆ ਕਿ ਜੇ ਬੱਚੇ ਦੀ ਸਕੂਲਿੰਗ ਅੱਛੀ ਹੈ, ਸਿਕਸਥ ਔਨਵਰਡ ਉਸਨੇ ਪਲੱਸ ਟੂ ਠੀਕ ਠਾਕ ਕੀਤੀ ਹੈਗੀ ਆ, ਔਰ ਉਸ ਤੋਂ ਬਾਅਦ ਜਦ ਜਦ ਗ੍ਰੈਜੂਏਸ਼ਨ 'ਚ ਜਾਂਦਾ ਹੈਗਾ ਤਾਂ ਉਹ ਜੇਕਰ ਸ਼ੁਰੂ ਕਰ ਲਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਇੰਟਰਨੈਟ 'ਤੇ ਸਾਰਾ ਕੁਛ ਹੀ ਅਵੇਲੇਬਲ ਹੈਗਾ, ਤਾਂ ਬੜੇ ਆਰਾਮ ਨਾਲ ਜਿਹੜਾ ਹੈਗਾ ਉਹ ਥਰੂ ਹੋ ਸਕਦਾ ਹੈ।
ਜੀ। ਆਖਰੀ ਸਵਾਲ ਹੈ ਮੇਰਾ, ਜਿਹੜੇ ਤੁਸੀਂ ਬਾਹਰ ਐਗਜ਼ਾਮ ਦਿੱਤੇ ਜਾਂ ਯੂ ਪੀ ਐਸ ਸੀ ਸਫਲ ਨਹੀਂ ਹੋ ਸਕਿਆ, ਇੱਥੇ ਸਫਲਤਾ ਮਿਲੀ, ਉਹਨਾਂ ਨੂੰ ਤੁਸੀਂ ਚੈੱਕ ਕੀਤਾ ਹੋਣਾ ਵੀ ਯਾਰ ਉੱਥੇ ਕਿਉਂ ਨਹੀਂ ਸਫਲਤਾ ਮਿਲੀ, ਕਿਹੜੀਆਂ ਕਮੀਆਂ ਸੀ ਜਿਹੜੀਆਂ ਇੱਥੇ ਸੁਧਾਰੀਆਂ ਤੇ ਸਿਲੈਕਸ਼ਨ ਹੋ ਗਈ?
ਬਿਲਕੁਲ, ਮੈਨੂੰ ਤਾਂ ਇਵੇਂ ਲੱਗਿਆ ਕਿ ਉਹ ਸਟੈਪਿੰਗ ਸਟੋਨ ਹੀ ਸੀਗੇ, because ਕਿ ਇਹ ਇਸ ਤਰ੍ਹਾਂ ਦੇ ਐਗਜ਼ਾਮ ਨੇ ਕਿ ਇਹਨਾਂ ਦੇ ਵਿੱਚ ਇੱਕ ਪੱਧਰ ਜਿਹੜਾ ਹੈਗਾ, ਉਸ ਪੱਧਰ ਤੱਕ ਦੀ ਤੁਹਾਡੀ ਜਾਣਕਾਰੀ, ਤਿਆਰੀ ਜਿਹੜੀ ਹੈ ਉਹ ਹੋਣੀ ਜ਼ਰੂਰੀ ਆ। ਜਿੰਨੇ ਚਿਰ ਤੱਕ ਤੁਸੀਂ ਉਸ ਤਿਆਰੀ ਦੇ ਲੈਵਲ ਤੱਕ ਨਹੀਂ ਪਹੁੰਚਦੇ ਤਾਂ ਕੋਈ ਵੀ ਐਗਜ਼ਾਮ ਇਹੋ ਜਿਹਾ ਹੈਗਾ, ਤੁਸੀਂ ਉਸ ਨੂੰ ਨਹੀਂ ਕੁਆਲੀਫਾਈ ਕਰੋਗੇ। ਤਾਂ ਮੇ ਬੀ ਕਿਉਂਕਿ ਉਸ ਸਮੇਂ ਮੈਂ ਕਈ ਹੋਰ ਆਪਣੇ ਰੁਝੇਵਿਆਂ 'ਚ ਰੁੱਝਿਆ ਹੋਇਆ ਸੀ, ਸਰਵਿਸ ਦਾ ਵੀ ਆਪਣਾ ਬੋਝ ਹੁੰਦਾ ਹੈਗਾ, ਤਾਂ ਉਸ ਸਮੇਂ ਮੈਨੂੰ ਆਪਣੇ ਆਪ 'ਚ ਇਹੀ ਲੱਗਦਾ ਕਿ ਮੈਂ ਖੁਦ ਇੰਨੀ ਅੱਛੀ ਤਿਆਰੀ ਨਹੀਂ ਕਰ ਸਕਿਆ ਹੋਵਾਂਗਾ, ਤਾਂ ਕਰਕੇ ਮੈਂ ਉੱਥੇ ਅਲਟੀਮੇਟਲੀ ਸਫਲ ਨਹੀਂ ਹੋਇਆ। ਅਤੇ ਇਹ ਸਮੇਂ ਦੇ ਨਾਲ ਨਾਲ ਮੇਰੀ ਤਿਆਰੀ ਅੱਛੀ ਹੋ ਗਈ। ਜਦ ਇਸ ਪੇਪਰ ਦੇ ਲਈ ਅਸੀਂ ਤਿਆਰੀ ਕਰ ਰਹੇ ਸੀ ਤਾਂ ਉਸ ਸਮੇਂ ਮੇਰੀ ਬਹੁਤ ਅੱਛੀ ਤਿਆਰੀ ਸੀਗੀ ਕਿ ਚਾਹੇ ਪ੍ਰੀਲਿਮਸ ਪਹਿਲਾਂ ਹੋ ਜਾਵੇ, ਚਾਹੇ ਇੰਟਰਵਿਊ ਪਹਿਲਾਂ ਹੋ ਜਾਵੇ, ਤਾਂ ਉਹ ਉਸ ਤਰੀਕੇ ਦੀ ਤਿਆਰੀ ਇਸ ਸਮੇਂ ਦੌਰਾਨ ਹੋ ਚੁੱਕੀ ਸੀ।
ਜ਼ਿੰਦਗੀ 'ਚ ਕੋਈ ਰੋਲ ਮਾਡਲ ਜਾਂ ਜਿਨ੍ਹਾਂ ਨੇ ਬਹੁਤ ਲੱਗਦਾ ਹੈ ਕਿ ਆਹ ਇਨਸਾਨ ਨਾ ਹੁੰਦਾ ਤਾਂ ਸ਼ਾਇਦ ਮੈਂ ਕਿਸੇ ਹੋਰ ਪਾਸੇ ਟਰਨ ਕਰ ਜਾਣਾ?
ਬਿਲਕੁਲ, ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਹੈ ਕਿ ਪ੍ਰੋਫੈਸਰ ਸ਼ਰਮਾ, ਰਕੇਸ਼ ਸ਼ਰਮਾ ਜੀ ਸਾਡੇ ਪ੍ਰੋਫੈਸਰ ਸੀਗੇ, ਤਾਂ ਉਹ ਮੇਰੇ ਰੋਲ ਮਾਡਲ ਰਹੇ ਨੇ। ਮੇਰੇ ਮੈਡਮ ਗੁਰਨਾਮ ਕੌਰ ਮੇਰੇ ਟੀਚਰ ਸੀ ਪ੍ਰਾਇਮਰੀ ਦੇ, ਉਹ ਪਹਿਲੀ ਉਹ ਲੇਡੀ ਸੀਗੀ ਜਿਹਨੇ ਮੇਰੀ ਜਿਹੜੀ ਸੀਗੀ ਹੋ ਸਕਦਾ ਪਹਿਚਾਣ ਕੀਤੀ, ਨਹੀਂ ਤਾਂ ਮੈਂ ਹੋ ਸਕਦਾ ਮੈਂ ਬਾਕੀ ਬੱਚਿਆਂ ਵਾਂਗ ਹੀ ਰਹਿ ਜਾਂਦਾ। ਤਾਂ ਇਸ ਤੋਂ ਇਲਾਵਾ ਮੇਰੇ ਪੇਰੈਂਟਸ ਨੇ ਕਿ ਉਹਨਾਂ ਨੇ ਖੁਦ ਪੜ੍ਹਾਈ ਨਹੀਂ ਕੀਤੀ ਪਰ ਮੈਨੂੰ ਪੜ੍ਹਾਈ ਤੱਕ ਸਪੋਰਟ ਕੀਤਾ ਹੈਗਾ। ਇਸ ਤੋਂ ਇਲਾਵਾ ਬਹੁਤ ਸਾਰੇ ਦੋਸਤ, ਮਿੱਤਰ, ਸਾਥੀ ਜਿਨ੍ਹਾਂ ਨੇ ਸਮੇਂ-ਸਮੇਂ 'ਤੇ ਸਪੋਰਟ ਕੀਤਾ ਜਾਂ ਜਿਨ੍ਹਾਂ ਨਾਲ ਬੈਠ ਕੇ ਇਕੱਠੇ ਤਿਆਰੀ ਕੀਤੀ ਹੈ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਰੋਲ ਰਿਹਾ ਹੈਗਾ।
ਪਿੰਡ ਜਾਂਦੇ ਆਉਂਦੇ ਹੋ ਹੁਣ?
ਮੈਂ ਬਿਲਕੁਲ ਵੀ ਪਿੰਡ ਜਾਂਦਾ ਹੈਗਾ। ਮੈਂ
ਪਿੰਡ ਪਿੰਡ ਨਾਲ ਮੋਹ ਮੁਹੱਬਤ ਰੱਖਦੇ ਹੋ ਹਜੇ ਵੀ?
ਬਿਲਕੁਲ, ਮੇਰਾ ਮੇਰੀ ਪਿੰਡ ਨਾਲ ਬਹੁਤ ਮੋਹ ਮੁਹੱਬਤ ਹੈਗੀ ਹੈ, ਕਿਉਂਕਿ ਉਸ ਮਿੱਟੀ ਨੇ ਮੈਨੂੰ ਮੌਕੇ ਦਿੱਤੇ ਨੇ, ਤਾਂ ਉਹ ਮਿੱਟੀ ਨਾਲ ਮੈਂ ਉਹਦਾ ਹਮੇਸ਼ਾ ਹੀ ਕਰਜ਼ਦਾਰ ਹਾਂ ਅਤੇ ਉੱਥੇ ਜਾਣਾ ਮੈਨੂੰ ਹਮੇਸ਼ਾ ਹੀ ਚੰਗਾ ਲੱਗਦਾ।
ਜਦੋਂ ਤੁਸੀਂ P C S ਬਣ ਕੇ ਗਏ ਹੋ, ਘਰਦਿਆਂ ਨੇ ਮਹਿਸੂਸ ਕੀਤੀ ਉਹ ਗੱਲ ਵੀ ਜਿਹੜੀ ਮਗਰ ਪਿਆ ਸੀ ਸਾਡਾ ਮੁੰਡਾ ਘਰ ਹਟਿਆ?
ਬਿਲਕੁਲ ਬਿਲਕੁਲ, ਉਹਨਾਂ ਲਈ ਖੁਸ਼ੀ ਦਾ ਕੋਈ, ਇਸ ਮੇਰੇ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਲੱਗਾ ਹੋਇਆ ਹੈਗਾ ਬਟ ਅਲਟੀਮੇਟਲੀ ਕੋਈ ਰਿਜ਼ਲਟ ਨਹੀਂ ਆ ਰਿਹਾ ਹੈਗਾ। ਤਾਂ ਉਹਨਾਂ ਨੂੰ ਇਹ ਲੱਗ ਰਿਹਾ ਸੀ ਵੀ ਇਹ ਲਾਈਫ ਦੇ ਦਾ ਕਾਫੀ ਕੀਮਤੀ ਸਮਾਂ ਖਰਾਬ ਕਰ ਰਿਹਾ। ਤਾਂ ਬਟ ਜਦੋਂ ਇਹ ਵਾਪਰ ਗਿਆ, ਇਹ ਹੋ ਗਿਆ, ਤਾਂ ਅਲਟੀਮੇਟਲੀ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇਹ ਸਹੀ ਰਸਤੇ 'ਤੇ ਸੀਗਾ ਔਰ ਇਹਨੇ ਜੋ ਵੀ ਉਹ ਸੰਘਰਸ਼ ਕੀਤਾ ਹੈਗਾ, ਅੱਜ ਉਸੇ ਮੁਕਾਮ 'ਤੇ ਪਹੁੰਚ ਗਿਆ।
ਜਦੋਂ ਬੰਦਾ ਫੇਲੀਅਰਸ ਦੇ ਵਿੱਚੋਂ ਲੰਘਦਾ ਉਹ ਵਾਪਸੀ ਕਿਵੇਂ ਕਰਦਾ? ਜਦੋਂ ਦੋ ਤਿੰਨ ਵਾਰੀ ਤੁਹਾਡਾ ਐਗਜ਼ਾਮ ਰਹਿ ਗਿਆ, ਤੁਸੀਂ ਲੈਕਚਰਰ ਆਲਰੇਡੀ ਪ੍ਰੋਫੈਸਰ ਵਾਲਾ ਟੈਗ ਲੱਗਿਆ ਵਾ ਸੀ ਵੀ ਮੁੰਡਾ ਸਰਕਾਰੀ ਨੌਕਰੀ 'ਤੇ ਹੈ, ਉਹ ਚੀਜ਼ ਬੂਸਟ ਕੌਣ ਕਰਦਾ ਸੀ ਵੀ ਗਾਂਹ ਜਾਣਾ ਹੀ ਜਾਣਾ, ਪੰਗਾ ਲੈਣਾ ਦੁਬਾਰਾ?
ਮੈਂ ਤਾਂ ਇਹ ਸਮਝਦਾ ਹੈਗਾ ਕਿ ਸਭ ਤੋਂ ਵੱਡਾ ਬੂਸਟ ਤਾਂ ਤੁਹਾਡੇ ਅੰਦਰੋਂ ਉੱਠਦਾ ਹੈਗਾ, ਕਿਉਂਕਿ ਅਲਟੀਮੇਟਲੀ ਤਾਂ ਤੁਸੀਂ ਹੁੰਦੇ ਹੋ ਜਿਨ੍ਹਾਂ ਨੇ ਉਹ ਵਾਪਸ ਉੱਠਣਾ ਹੁੰਦਾ ਔਰ ਵਾਪਸ ਤਿਆਰੀ ਕਰਨੀ ਹੁੰਦੀ ਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤਾਂ ਇਹ ਇਸ ਦੇ ਲਈ ਜਿਹੜੇ ਡਿਸਾਈਡਿੰਗ ਫੈਕਟਰ ਇਹ ਹੁੰਦੇ ਨੇ ਕਿ ਤੁਹਾਡੀ ਗਰੂਮਿੰਗ ਕਿਹੋ ਜਿਹੀ ਹੋਈ ਆ, ਕਿਹੋ ਜਿਹੇ ਲੋਕਾਂ ਨਾਲ ਤੁਸੀਂ ਇੰਟਰੈਕਟ ਕਰਦੇ ਹੋ, ਕਿਹੋ ਜਿਹੀਆਂ ਕਿਤਾਬਾਂ ਤੁਸੀਂ ਪੜ੍ਹਦੇ ਹੋ। ਤਾਂ ਮੈਂ ਸ਼ੁਰੂ ਤੋਂ ਹੀ ਬੜਾ ਇੱਕ ਟਫ ਮਾਈਂਡਡ ਆਪਟੀਮਿਸਟ ਰਿਹਾ ਹੈਗਾ। ਮੈਂ ਮੇਰੇ ਵਿੱਚ ਕਦੀ ਵੀ ਕੋਈ ਇਸ ਤਰ੍ਹਾਂ ਦੀ ਨਿਰਾਸ਼ਾ ਦੀ ਭਾਵਨਾ ਕਦੀ ਵੀ ਨਹੀਂ ਆਈ। ਮੈਨੂੰ ਇਸ ਤਰੀਕੇ ਨਾਲ ਸੀਗਾ ਕਿ ਮੈਂ ਇੱਕ ਪ੍ਰੋਸੈਸ ਦੇ ਵਿੱਚ ਹੈਗਾ। ਇਹ ਪ੍ਰੋਸੈਸ ਦੇ ਵਿੱਚ ਮੇਬੀ ਜਿਹੜਾ ਲਾਸਟ ਸਟੋਨ ਹੈਗਾ, ਉਹਦੇ ਵਿੱਚ ਇਹ ਹੋ ਸਕਦਾ ਹੈ ਕਿ ਮਰਹਲਾ ਹੋਵੇ, ਇਹ ਫੇਜ਼ ਹੋਵੇ। ਇਸ ਕਰਕੇ ਮੈਨੂੰ ਕਦੇ ਵੀ ਨਹੀਂ ਮਹਿਸੂਸ ਹੋਇਆ। ਮੈਂ ਅਗਲੇ ਦਿਨ ਤੋਂ ਵਾਪਸ ਆਪਣਾ ਤਿਆਰੀ ਜਿਹੜੀ ਸੀਗੀ ਉਹ ਸਟਾਰਟ ਬੜੇ ਆਰਾਮ ਨਾਲ ਕਰ ਲੈਂਦਾ ਸੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਉਮੀਦ ਕਰਦੇ ਹਾਂ ਕਿ ਨਵੀਂ ਪੀੜ੍ਹੀ ਵੀ ਇਹਨਾਂ ਪੈੜਾਂ 'ਚ ਪੈਰ ਧਰ ਕੇ ਜਾਂ ਕੁਝ ਗਾਈਡੈਂਸ ਲੈ ਕੇ ਕੁਝ ਇਸ ਕਿਨਾਰੇ ਤੇ ਕੋਈ ਖੜਾ ਹੁੰਦਾ, ਕਈ ਵਾਰੀ ਟੱਪ ਆਉਂਦਾ ਗੱਲਾਂ ਸੁਣ ਕੇ। ਬਹੁਤ ਚੰਗਾ ਲੱਗਿਆ, ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੱਕਤਰ ਸਿੰਘ ਬੱਲ ਜੀ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਦੇਖੋ, ਇਹਨਾਂ ਨੇ ਦੱਸਿਆ ਕਿ ਜਿਹੜੀ ਰੀਡਿੰਗ ਸ਼ੌਕ ਹੈ, ਤੁਹਾਡਾ ਸ਼ੌਕ ਗਹਿਰਾ ਹੋਣਾ ਚਾਹੀਦਾ, ਧੁਰ ਅੰਦਰ ਤੱਕ ਹੋਣਾ ਚਾਹੀਦਾ, ਤੇ ਉਹ ਤੁਹਾਡੇ ਰੋਮ ਰੋਮ ਚੋਂ ਬੋਲਦਾ ਜਦੋਂ, ਉਦੋਂ ਫਿਰ ਕੋਚਿੰਗ ਦੀ ਲੋੜ ਵੀ ਨਹੀਂ ਪੈਂਦੀ, ਉਦੋਂ ਫਿਰ ਬਹੁਤੀਆਂ ਤਿਆਰੀਆਂ ਦੀ ਲੋੜ ਨਹੀਂ ਹੁੰਦੀ, ਕਿਉਂਕਿ ਤੁਸੀਂ ਉਸ ਸੰਚੇ 'ਚ ਢਲ ਚੁੱਕੇ ਹੁੰਦੇ ਹੋ। ਤੇ ਢਲ ਜਾਣਾ ਬਹੁਤ ਵੱਡੀ ਗੱਲ ਹੈ। ਕਿਸੇ ਤਰੀਕੇ 'ਚ, ਕਿਸੇ ਲਹਿਜੇ 'ਚ, ਕਿਸੇ ਤਰਤੀਬ 'ਚ ਆ ਜਾਣਾ ਆਪਣੇ ਆਪ 'ਚ ਸਫਲਤਾ ਦਾ ਸਭ ਤੋਂ ਪਹਿਲਾ ਨਿਸ਼ਾਨ ਹੈ। ਸੋ ਇਸ ਤਰ੍ਹਾਂ ਦੇ ਨਿਸ਼ਾਨ, ਇਸ ਤਰ੍ਹਾਂ ਦੇ ਲੋਕ, ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।